ਜਿੰਨੇ ਵੀ ਰੋਪੜ ਤੋਂ ਮਾਜਰੀ ਜੱਟਾਂ ਵੱਲ, ਭੰਗਾਲੇ ਵੱਲ ਜਾਂ ਕਹਿ ਲਓ ਰੋਪੜ ਪੇਂਡੂ ਬਲਾਕ ਦੇ ਅੱਡ-ਅੱਡ ਗ੍ਰਾਮ ਪੰਚਾਇਤਾਂ ਦੇ ਨੁਮਾਇੰਦੇ, ਸਰਪੰਚ ਸਾਹਿਬਾਨ, ਇਹਨਾਂ ਸਾਰੇ ਪਿੰਡਾਂ ਦੇ ਆਮ ਆਦਮੀ ਪਾਰਟੀ ਦੇ ਆਗੂ, ਆਮ ਆਦਮੀ ਪਾਰਟੀ ਦੇ ਵਲੰਟੀਅਰ, ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਜਿੰਨੀ ਵੀ ਅੱਜ ਦੇ ਇਸ ਇਕੱਠ ਦੇ ਵਿੱਚ ਪਹੁੰਚੀ ਹੈ, ਸਾਰੇ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਤੁਸੀਂ ਸਾਰੇ ਹੀ ਪੰਚਾਇਤਾਂ ਦੇ ਨੁਮਾਇੰਦੇ ਵੀ, ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ, ਆਮ ਆਦਮੀ ਪਾਰਟੀ ਦੇ ਆਗੂ ਵੀ, ਤੁਸੀਂ ਸਾਰੇ ਹੀ ਇਸ ਗੱਲ ਦੇ ਲਈ ਵਧਾਈ ਦੇ ਪਾਤਰ ਹੋ ਕਿ ਤੁਸੀਂ ਅੱਜ ਰੋਪੜ ਦੇ ਵਿਕਾਸ ਦੇ ਵਿੱਚ ਉਹਨਾਂ ਪਲਾਂ ਦੇ ਗਵਾਹ ਬਣ ਰਹੇ ਹੋ, ਜਿਸ ਸਮੇਂ ਦੇ ਵਿੱਚ ਰੋਪੜ ਵਿਧਾਨ ਸਭਾ ਦੇ ਲਈ, ਰੋਪੜ ਇਲਾਕੇ ਦੇ ਲਈ ਸਭ ਤੋਂ ਵੱਧ ਕੰਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕੀਤਾ ਜਾ ਰਿਹਾ। ਔਰ ਤੁਹਾਨੂੰ ਇਸ ਚੀਜ਼ ਦੀ ਵੀ ਮੁਬਾਰਕਬਾਦ ਹੈ ਕਿ ਤੁਸੀਂ ਸਾਰੇ ਹੀ ਉਹ ਲੋਕ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਉਹ ਸਰਕਾਰ ਬਣਾਈ ਹੈ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਸ ਸਰਕਾਰ ਨੇ ਰੋਪੜ ਇਲਾਕੇ ਦੇ ਵਿੱਚ ਵਿਨਾਸ਼ ਵੱਲ ਜਿਹੜੀ ਗਤੀ ਵਧ ਰਹੀ ਸੀਗੀ, ਉਹਨੂੰ ਜਿੰਨੀ ਸਪੀਡ ਨਾਲ ਪਿਛਲੀਆਂ ਸਰਕਾਰਾਂ ਨੇ ਵਿਨਾਸ਼ ਵੱਲ ਉਹਨੂੰ ਤੋਰਿਆ ਹੋਇਆ ਸੀਗਾ, ਤੁਹਾਡੇ ਜ਼ੋਰ ਨੇ, ਤੁਹਾਡੀ ਤਾਕਤ ਨੇ ਉਨੇ ਜ਼ੋਰ ਦੇ ਨਾਲ ਉਹਨੂੰ ਪਿੱਛੇ ਮੋੜ ਕੇ ਵਿਕਾਸ ਦੇ ਵੱਲ ਜਿਹੜਾ ਮੋੜ ਦਿੱਤਾ। ਤੁਸੀਂ ਸਾਰੇ ਇਸ ਚੀਜ਼ ਦੇ ਲਈ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਸਾਰੇ ਵਧਾਈ ਦੇ ਪਾਤਰ। ਕਿਉਂਕਿ ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅੱਜ ਜਿਹੜੇ ਪੁਲ ਦੇ ਕੰਮ ਦੀ ਸ਼ੁਰੂਆਤ ਕਰਾਉਣ ਲਈ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਆ, ਤੁਸੀਂ ਸਾਰੇ ਜਿਹੜੇ ਪੁਲ ਦਾ ਕੰਮ ਸ਼ੁਰੂ ਕਰਾਉਣ ਲਈ ਅੱਜ ਇੱਥੇ ਇਕੱਠੇ ਹੋਏ ਆ, ਇਹ ਪੁਲ ਦੀ ਲੋੜ ਕਿਤੇ ਹੁਣ ਨਹੀਂ ਵੀ ਕਿਤੇ 5 ਦਿਨ ਪਹਿਲਾਂ, 10 ਦਿਨ ਪਹਿਲਾਂ, ਮਹੀਨਾ ਪਹਿਲਾਂ, 2 ਦਿਨ ਪਹਿਲਾਂ ਇਸ ਪੁਲ ਦੀ ਲੋੜ ਹੋਈ ਹੈ, ਇਸ ਪੁਲ ਦੀ ਲੋੜ ਪੈਦਾ ਹੋਈ ਹੈ। ਇਸ ਪੁਲ ਦੀ ਲੋੜ ਦਹਾਕਿਆਂ ਤੋਂ ਸੀ। ਜਿੰਨੇ ਤੁਸੀਂ ਆਹ ਪਿੰਡਾਂ ਦੇ ਲੋਕ ਹੈ, ਚਾਹੇ ਮਾਜਰੀ ਜੱਟਾਂ ਦੇ ਹੋਣ, ਚਾਹੇ ਭੰਗਾਲੇ ਦੇ ਹੋਣ, ਚਾਹੇ ਇੱਧਰ ਜਿੰਨੇ ਪਿੰਡ ਪੈਂਦੇ ਆ, ਮਾਜਰੀ ਠੇਕੇਦਾਰਾਂ ਦੇ ਹੋਣ, ਤੁਸੀਂ ਸਾਰੇ ਹੀ, ਆਹ ਗੋਬਿੰਦ ਵੈਲੀ ਵਾਲੇ ਵੀ, ਰੋਪੜ ਵਾਲੇ ਵੀ, ਤੁਸੀਂ ਸਾਰੇ ਜਾਣਦੇ ਆ ਵੀ ਇਸ ਪੁਲ ਦੀ ਲੋੜ ਦਹਾਕਿਆਂ ਤੋਂ ਸੀ। ਸੀਗੀ ਜਾਂ ਨਹੀਂ ਸੀਗੀ? ਦੱਸ ਦਿਓ ਇੱਕ ਵਾਰ। ਹੈਗੀ, ਹੈਗੀ ਸੀ। ਸੀਗੀ ਜਾਂ ਨਹੀਂ ਸੀਗੀ ਦਹਾਕਿਆਂ ਤੋਂ ਲੋੜ? ਪਰ ਦਹਾਕਿਆਂ ਤੋਂ ਲੋੜ ਹੋਣ ਦੇ ਬਾਵਜੂਦ ਅੱਜ ਤੱਕ ਕਿਸੇ ਸਰਕਾਰ ਨੇ, ਕਿਸੇ ਨੁਮਾਇੰਦੇ ਨੇ ਇਸ ਚੀਜ਼ ਦੀ ਹਿੰਮਤ ਨਹੀਂ ਕੀਤੀ ਵੀ ਇੱਥੇ ਤੁਹਾਡੀ ਸਹੂਲਤ ਵਾਸਤੇ, ਤੁਹਾਡੀ ਲੋੜ ਦੇ ਮੁਤਾਬਕ ਕੋਈ ਜਿਹੜਾ ਪੁਲ ਹੈ ਉਹ ਬਣਾਇਆ ਜਾ ਸਕੇ। ਅੱਜ ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ 10 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੋਂ ਅੱਜ ਪੁਲ ਦਾ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ ਔਰ ਤੁਹਾਡੇ ਸਭ ਦੇ ਸ਼ੁਭ ਹੱਥਾਂ ਦੇ ਨਾਲ ਇਹ ਕੰਮ ਸ਼ੁਰੂ ਹੋਏਗਾ। ਔਰ ਅੱਜ ਇਹ ਕੰਮ ਇਸ ਕਰਕੇ ਕੰਮ ਹੋਣ ਲੱਗੇ ਨੇ ਕਿਉਂਕਿ ਸੂਬੇ 'ਚ ਤੁਹਾਡੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਜਿਹਨੂੰ ਕਿ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ, ਤੁਹਾਡੀਆਂ ਜ਼ਰੂਰਤਾਂ ਪਤਾ ਨੇ। ਇਸ ਪੁਲ ਤੋਂ ਬਿਨਾਂ ਵੀ ਜੇ ਅਸੀਂ ਗੱਲ ਕਰ ਲਈਏ, ਸਾਡੇ ਇਲਾਕੇ 'ਚ ਵੱਡੀ ਤੋਂ ਵੱਡੀ ਚੀਜ਼ ਜਿਹੜੀ ਹੈ, ਉਹ ਇਸ ਕਾਰਜਕਾਲ ਦੇ ਵਿੱਚ 3, 3.5 ਸਾਲ ਦੇ ਸਮੇਂ 'ਚ ਆਈ ਹੈ। ਸਭ ਤੋਂ ਪਹਿਲਾਂ ਜਿਵੇਂ ਜਿਸ ਚੀਜ਼ ਦੀ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੈ, ਜੇ ਅਸੀਂ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਦੀ ਗੱਲ ਕਰੀਏ, ਇੱਥੇ ਬਹੁਤ ਲੋਕ ਬੈਠੇ ਹੋਣੇ ਆ ਜਿਹੜੇ ਉਸ ਥਰਮਲ ਪਲਾਂਟ ਦੇ ਵਿੱਚ ਜਿਹਨਾਂ ਨੇ ਨੌਕਰੀ ਕੀਤੀ ਹੈ, ਜਾਂ ਤਾਂ ਰਿਟਾਇਰ ਹੋ ਗਏ, ਬਹੁਤ ਐਸੇ ਵੀ ਬੈਠੇ ਹੋਣੇ ਆ ਜਿਹੜੇ ਹਾਲੇ ਨੌਕਰੀ ਕਰਦੇ ਨੇ, ਕਿਉਂਕਿ ਜਿਹੜੇ ਕਰਦੇ ਨੇ ਜਾਂ ਜਿਹੜੇ ਰਿਟਾਇਰ ਹੋ ਗਏ, ਉਹ ਰਹਿੰਦੇ ਸਾਰੇ ਇੱਥੇ ਹੀ ਹੈ, ਜਾਂ ਗੋਬਿੰਦ ਵੈਲੀ ਨੂੰ ਜਾਂ ਨਾਨਕਪੁਰੇ ਕੋਲ ਨੂੰ, ਸਾਰੇ ਰੋਪੜ ਦੇ ਆਪਾਂ ਆਸ-ਪਾਸੇ ਰਹਿੰਦੇ ਆ। ਤੁਹਾਨੂੰ ਪਤਾ ਕਿ ਪਿਛਲੀਆਂ ਸਰਕਾਰਾਂ ਨੇ ਉਹ ਥਰਮਲ ਪਲਾਂਟ ਨੂੰ ਢਾਣਾ ਸ਼ੁਰੂ ਕਰ ਦਿੱਤਾ ਸੀਗਾ। ਕੀਤਾ ਸੀਗਾ ਜਾਂ ਨਹੀਂ ਸੀਗਾ ਢਾਣਾ ਸ਼ੁਰੂ, ਦੱਸੋ। ਉਹਦੇ ਦੋ ਯੂਨਿਟ ਜਿਹੜੇ ਢਾਹ ਵੀ ਦਿੱਤੇ ਸੀਗੇ, ਕਹਿੰਦੇ ਚੱਲ ਹੀ ਨਹੀਂ ਸਕਦਾ। ਅੱਜ ਇਹ ਸਰਕਾਰ ਬਾਲਾ ਜੀ ਤੁਹਾਡੀ ਆਈ ਹੈ, ਅੱਜ ਇਹ ਆਮ ਲੋਕਾਂ ਦੀ ਸਰਕਾਰ ਆਈ ਹੈ, ਤਾਂ ਜਿਹੜੇ ਯੂਨਿਟ ਉਹਦੇ ਚੱਲਦੇ ਸੀਗੇ, ਉਹ ਇੰਨੀ ਜ਼ਿਆਦਾ ਕਪੈਸਿਟੀ ਤੇ ਚੱਲ ਰਹੇ ਨੇ ਕਿ ਪਿਛਲੇ ਦਹਾਕਿਆਂ 'ਚ ਸਭ ਤੋਂ ਜ਼ਿਆਦਾ ਬਿਜਲੀ ਉੱਥੇ ਹੁਣ ਪੈਦਾ ਹੋਣੀ ਸ਼ੁਰੂ ਹੋਈ ਹੈ। ਔਰ ਸਾਬਤ ਕਰ ਦਿੱਤਾ ਤੁਹਾਡੀ ਸਰਕਾਰ ਨੇ ਕਿ ਜਿਹੜੇ ਨਲਾਇਕਾਂ ਨੇ ਪਹਿਲਾਂ ਉਹਦੇ ਯੂਨਿਟ ਢਾਏ, ਉਹਨਾਂ ਨੇ ਨਲਾਇਕੀ ਕੀਤੀ ਹੈ, ਉਹਨਾਂ ਨੇ ਪੰਜਾਬ ਦੇ ਨਾਲ ਬੇਈਮਾਨੀ ਕੀਤੀ ਹੈ, ਪੰਜਾਬ ਦੇ ਨਾਲ ਠੱਗੀ ਠੋਰੀ ਕੀਤੀ ਹੈ। ਪੰਜਾਬ ਦੇ ਨਾਲ ਠੱਗੀ ਠੋਰੀ ਕਰਕੇ ਉਹ ਯੂਨਿਟ ਢਾਏ ਨੇ। ਜਿਹੜੇ ਯੂਨਿਟ ਢਾਏ ਹੈ, ਉਹ ਜਿਹੜੇ ਮੌਜੂਦਾ ਯੂਨਿਟ ਹੈ, ਉਹਨਾਂ ਨਾਲੋਂ ਵੀ ਜ਼ਿਆਦਾ ਬਿਜਲੀ ਪੈਦਾ ਕਰ ਸਕਦੇ ਸੀ। ਪਰ ਹੁਣ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਕਿਵੇਂ ਸਮੇਂ ਨੂੰ ਬਦਲਿਆ, ਜਿਹੜੇ ਥਰਮਲ ਪਲਾਂਟ ਨੂੰ ਢਾਇਆ ਜਾ ਰਿਹਾ ਸੀਗਾ, ਅੱਜ ਉਸ ਥਰਮਲ ਪਲਾਂਟ ਦੇ ਵਿੱਚ 800-800 ਮੈਗਾਵਾਟ ਦੇ ਦੋ ਨਵੇਂ ਸੁਪਰ ਕ੍ਰਿਟੀਕਲ ਯੂਨਿਟ ਜਿਹੜੇ ਉਹ ਮਨਜ਼ੂਰ ਕੀਤੇ ਨੇ। ਅੱਜ ਜਿਹੜਾ ਤੁਹਾਡੇ ਰੋਪੜ ਥਰਮਲ ਪਲਾਂਟ ਦੇ ਸਿਰ ਤੇ ਚੱਲਦਾ, ਰੋਪੜ ਦੇ ਵਿੱਚ ਜਿਹੜੀ ਪਾਵਰ ਕਲੋਨੀ ਵੀ ਹੈ, ਰੋਪੜ ਦੇ ਵਿੱਚ ਨੂਹੋ ਕਲੋਨੀ ਵੀ ਹੈ, ਰੋਪੜ ਦੀ ਆਰਥਿਕਤਾ ਥਰਮਲ ਪਲਾਂਟ ਤੇ ਨਿਰਭਰ ਹੈ। ਅੱਜ ਜਿਹੜੇ ਥਰਮਲ ਪਲਾਂਟ ਨੂੰ, ਜਿਹਦੀਆਂ ਕਲੋਨੀਆਂ ਨੂੰ ਉਜਾੜਿਆ ਜਾਂਦਾ ਰਿਹਾ ਸੀਗਾ, ਅੱਜ ਦੁਬਾਰੇ ਆਸ ਬੱਝੀ ਹੈ ਵੀ ਹੁਣ ਇੱਥੇ ਜਿਵੇਂ ਪਹਿਲਾਂ ਸਿਫਾਰਿਸ਼ ਪੈਂਦੀ ਸੀਗੀ ਕਿ ਰੋਪੜ ਦੀ ਪਾਵਰ ਕਲੋਨੀ ਦੇ ਵਿੱਚ ਸਿਫਾਰਿਸ਼ ਦੇ ਨਾਲ ਕੁਆਟਰ ਮਿਲਦਾ ਸੀਗਾ, ਅੱਜ ਅਸੀਂ ਉਹ ਦਿਨਾਂ ਵੱਲ ਨੂੰ ਦੁਬਾਰੇ ਵਧ ਰਹੇ ਹਾਂ। ਔਰ ਤੁਹਾਨੂੰ ਇਸ ਚੀਜ਼ ਦੀ ਖੁਸ਼ੀ ਹੋਣੀ ਚਾਹੀਦੀ ਹੈ ਵੀ ਇਹ ਤੁਹਾਡੀ ਬਦੌਲਤ ਹੋ ਰਿਹਾ, ਇਹ ਮੈਂ ਨਹੀਂ ਕਰ ਰਿਹਾ, ਇਹ ਤੁਸੀਂ ਕੀਤਾ, ਇਹ ਤੁਹਾਡੀ ਵੋਟ ਨੇ ਕੀਤਾ। ਇਹ ਅੱਜ ਕਈ ਲੋਕ ਪੁੱਛਦੇ ਨੇ, ਕਈ ਲੋਕਾਂ ਨੂੰ ਅੱਜ ਵੀ ਸਮਝ ਨਹੀਂ ਆਉਂਦੀ, ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਇਹਨੂੰ ਤੂੜੀ ਭਰੀ ਹੋਈ ਹੈ, ਉਹ ਕਹਿੰਦੇ ਕਿਹੜਾ ਬਦਲਾਅ, ਕਿਵੇਂ ਦਾ ਬਦਲਾਅ? ਉਹਨਾਂ ਨੂੰ ਦੱਸ ਦਿਓ ਕਿ ਆਹੀ ਬਦਲਾਅ ਏ, ਥਰਮਲ ਨੂੰ ਢਾਣ ਤੋਂ ਲੈ ਕੇ ਜਿਹੜਾ ਹੁਣ ਥਰਮਲ ਨੂੰ ਦੁਬਾਰੇ ਬਣਾਉਣ ਵੱਲ ਨੂੰ ਚੱਲ ਪਏ, ਇਹੀ ਬਦਲਾਅ ਏ। ਜਿਹਨਾਂ ਦੇ ਦਿਮਾਗ 'ਚ ਤੂੜੀ ਭਰੀ ਹੋਈ, ਉਹਨਾਂ ਨੂੰ ਗੱਲ ਸਮਝਾ ਦਿਓ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਗਣੇਸ਼ ਚੱਢਾ ਜਿੰਦਾਬਾਦ!
ਜਿਵੇਂ ਆਹ ਪੁਲ ਦਾ ਨਿਰਮਾਣ ਹੋ ਰਿਹਾ, ਏਦਾਂ ਹੀ ਰੋਪੜ ਦਾ ਹੈੱਡ ਵਰਕਸ ਦਾ ਪੁਲ, ਜਿੱਥੋਂ ਅਸੀਂ ਨੂਰਪੁਰ ਬੇਦੀ ਨੂੰ ਮੁੜਦੇ ਆਂ, ਉਹ ਇੰਨਾ ਤੰਗ ਪੁਲ ਹੈ ਵੀ ਪੁਲ ਤੋਂ ਬੇਸਤ ਦਬਾਅ ਦੇ ਵਿੱਚ ਵੀ ਲੋਕ ਗਿਰਦੇ ਰਹੇ ਮੋਟਰਸਾਈਕਲਾਂ ਵਾਲੇ। ਆ ਪਿੱਛੇ ਜਿਹੇ ਵੀ ਹਾਦਸਾ ਹੋਇਆ, ਸਾਡੇ ਕਾਹਲੋਂ ਸਾਹਿਬ ਬੈਠੇ ਆ, ਇਹਨਾਂ ਦਾ ਰਿਸ਼ਤੇਦਾਰ ਵੀ ਉਸੇ ਹਾਦਸੇ ਦਾ ਸ਼ਿਕਾਰ ਹੋਇਆ। ਪਰ ਦਹਾਕਿਆਂ ਤੋਂ ਕਿਸੇ ਸਰਕਾਰ ਨੇ ਹਿੰਮਤ ਨਹੀਂ ਕੀਤੀ, ਕਿਸੇ ਨੁਮਾਇੰਦੇ ਨੇ ਹਿੰਮਤ ਨਹੀਂ ਕੀਤੀ ਵੀ ਉਸ ਪੁਲ ਨੂੰ ਚੌੜਾ ਕਰ ਸਕੇ। ਅੱਜ ਇਹ ਤੁਹਾਡੀ ਸਰਕਾਰ ਹੈ ਤਾਂ ਉਹ ਪੁਲ ਨੂੰ ਚੌੜਾ ਹੋਣ ਦੇ ਲਈ ਵੀ ਬਜਟ ਪਾਸ ਹੋ ਗਿਆ, ਉਹਦਾ ਵੀ ਟੈਂਡਰ ਲੱਗਣ ਲੱਗਿਆ, ਉਹ ਜਿਹੜਾ ਪੁਲ ਹੈ ਉਹ ਵੀ ਤੁਹਾਡਾ ਚੌੜਾ ਹੋਏਗਾ। ਏਦਾਂ ਹੀ ਜੇ ਅਸੀਂ ਰੋਪੜ ਦੇ ਵਿੱਚ ਗੱਲ ਕਰੀਏ, ਜੇ ਰੋਪੜ ਦੀ ਲਾਇਬ੍ਰੇਰੀ ਤਾਂ ਪੰਜਾਬ ਦੀਆਂ ਸਭ ਤੋਂ ਵਧੀਆ ਲਾਇਬ੍ਰੇਰੀਆਂ ਦੇ ਵਿੱਚ ਬਣੀ ਆ, 70 ਲੱਖ ਰੁਪਈਆ ਉਸ ਲਾਇਬ੍ਰੇਰੀ ਦੇ ਉੱਪਰ ਲੱਗਿਆ। ਰੋਪੜ ਦਾ ਸਰਕਾਰੀ ਕਾਲਜ, ਇਹ ਅੱਜ ਜਿਹੜੇ ਲੋਕ ਵਿਰੋਧੀ ਧਿਰ 'ਚ ਬੈਠ ਕੇ ਗੱਲਾਂ ਕਰਦੇ ਆ, ਕਦੇ ਇਦਾਂ ਦੇ ਇਕੱਠ ਦੇ ਵਿੱਚ ਇਹਨਾਂ ਨੂੰ ਬੁਲਾ ਕੇ ਪੁੱਛਿਓ ਵੀ ਤੁਹਾਡੇ ਕੋਲੋਂ ਪਿਛਲੇ 10-15 ਸਾਲ 'ਚ ਇੱਕ ਰੰਗ ਦੀ ਕੂਚੀ ਤੱਕ ਤੁਸੀਂ ਉਸ ਸਰਕਾਰੀ ਕਾਲਜ ਨੂੰ ਨਹੀਂ ਮਾਰੀ। ਉਹਦੀ ਬਿਲਡਿੰਗ ਤਰਸ ਗਈ ਸੀਗੀ ਵੀ ਯਾਰ ਕੋਈ ਰੰਗ ਰੋਗਨ ਕਰ ਦੇਵੇ। ਅੱਜ ਇਹ ਸਰਕਾਰ ਤੁਹਾਡੀ ਬਣੀ ਹੈ, ਤੁਹਾਨੂੰ ਇਸ ਚੀਜ਼ ਦਾ ਮਾਣ ਹੋਣਾ ਚਾਹੀਦਾ ਕਿ 1.5 ਕਰੋੜ ਰੁਪਈਆ ਉਹ ਸਰਕਾਰੀ ਕਾਲਜ ਪਰ ਲੱਗਿਆ, ਉਹਦੀ ਬਿਲਡਿੰਗ ਇੰਨੀ ਸ਼ਾਨਦਾਰ ਬਣੀ ਹੈ ਵੀ ਸਤਿੰਦਰ ਸਰਤਾਜ ਦੀਆਂ ਫਿਲਮਾਂ ਦੀ ਸ਼ੂਟਿੰਗ ਵੀ ਤੁਹਾਡੇ ਸਰਕਾਰੀ ਕਾਲਜ ਦੇ ਵਿੱਚ ਹੋ ਰਹੀ ਹੈ। ਔਰ ਕੱਲਾ ਰੰਗ ਰੋਗਨ ਨਹੀਂ, 27 ਪ੍ਰੋਫੈਸਰ ਇਕੱਠੇ ਇੱਕੋ ਦਿਨ, ਇਹ ਕਾਲਜ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਵੀ 2 ਮਹੀਨੇ ਪਹਿਲਾਂ 27 ਪ੍ਰੋਫੈਸਰ ਇਕੱਠੇ ਇੱਕੋ ਦਿਨ ਰੋਪੜ ਦੇ ਸਰਕਾਰੀ ਕਾਲਜ ਦੇ ਵਿੱਚ ਨਵੇਂ ਜੁਆਇਨ ਕੀਤੇ ਨੇ, ਤਾਂ ਕਿ ਸਾਡੇ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਜਿਹੜੀ ਕੋਈ ਵੀ ਕਮੀ ਨਾ ਰਹੇ। ਬਨਵਾਰੀ ਲਾਲ ਜੀ ਬੈਠੇ ਆ, ਅੱਜ ਸਿਹਤ ਖਰਾਬ ਹੈ, ਸਿਹਤ ਖਰਾਬ ਹੋਣ ਦੇ ਬਾਵਜੂਦ ਕਿਉਂ ਸਾਡੇ 'ਚ ਪੁੱਜੇ ਹੈ? ਕਿਉਂ ਇੰਨਾ ਜੋਸ਼ ਆ ਗਿਆ ਕਿ ਮੰਜਾ ਛੱਡ ਕੇ ਅੱਜ ਇੱਥੇ ਪਹੁੰਚ ਗਏ ਸਿਹਤ ਖਰਾਬ ਹੋਣ ਦੇ ਬਾਵਜੂਦ? ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਸੰਘਰਸ਼ ਕਰ ਕਰ ਦੇਖ ਲਏ, ਜਿਨ੍ਹਾਂ ਨੇ ਧਰਨੇ ਮਾਰ ਮਾਰ ਦੇਖ ਲਏ ਬਈ ਯਾਰ ਰੋਪੜ ਦਾ ਅੰਬੇਦਕਰ ਭਵਨ ਸਾਡੇ ਸੰਵਿਧਾਨ ਨਿਰਮਾਤਾ, ਜਿਨ੍ਹਾਂ ਨੇ ਮੌਜੂਦਾ ਭਾਰਤ ਦਾ ਨਿਰਮਾਣ ਕੀਤਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਂ ਤੇ ਬਣਿਆ ਹੋਇਆ, ਜਿੱਥੇ ਕਿਸੇ ਵੇਲੇ ਸਰਕਸਾਂ ਲੱਗਦੀਆਂ ਸੀ, ਜਿੱਥੇ ਕਿਸੇ ਵੇਲੇ ਆਮ ਲੋਕਾਂ ਦੇ ਸਾਰੇ ਕਾਰਜ ਹੁੰਦੇ ਸੀਗੇ, ਉਹ ਪਿਛਲੀਆਂ ਸਰਕਾਰਾਂ ਨੇ ਉਹਨੂੰ ਖੰਡਰ ਬਣਾਤਾ। ਔਰ ਐਸੇ ਬੇਸ਼ਰਮ ਨੁਮਾਇੰਦੇ ਨਿਕਲੇ ਵੀ ਤਿੰਨ ਤਿੰਨ ਵਾਰ ਨੀਂਹ ਪੱਥਰ ਰੱਖ ਲਏ ਉਹਦੇ, ਤਿੰਨ ਤਿੰਨ ਵਾਰ ਨੀਂਹ ਪੱਥਰ ਰੱਖਣ ਦੇ ਬਾਵਜੂਦ ਕਿਸੇ ਨੇ 1 ਰੁਪਈਏ ਦਾ ਕੰਮ ਨਹੀਂ ਕੀਤਾ। ਪਰ ਅੱਜ ਬਨਵਾਰੀ ਲਾਲ ਜੀ ਇੱਥੇ ਤਾਂ ਪੁੱਜੇ ਆ, ਕਿਉਂਕਿ ਜੋ ਇਹਨਾਂ ਦਾ ਸੁਪਨਾ ਸੀਗਾ, ਜੋ ਰੋਪੜ ਦੇ ਸਾਰੇ ਲੋਕਾਂ ਦਾ ਸੁਪਨਾ ਸੀਗਾ, ਅੱਜ ਉਸ ਅੰਬੇਦਕਰ ਭਵਨ ਦੇ ਵਿੱਚ 80-90 ਲੱਖ ਰੁਪਈਏ ਦਾ ਕੰਮ ਹੋ ਰਿਹਾ, ਜਿਹੜਾ ਕਿ 80% ਕੰਮ, ਮੈਂ ਕੱਲ੍ਹ ਪਰਸੋਂ ਹੀ ਅਧਿਕਾਰੀਆਂ ਦੀ ਮੀਟਿੰਗ ਲਈ ਸੀਗੀ, 80% ਜਿਹੜਾ ਕੰਮ ਹੈ ਉਹ ਮੁਕੰਮਲ ਹੋ ਚੁੱਕਿਆ। 20% ਕੰਮ ਜਦੋਂ ਮੁਕੰਮਲ ਹੋ ਗਿਆ, ਉਹ ਅੰਬੇਦਕਰ ਭਵਨ ਰੋਪੜ ਦੇ ਵਿੱਚ ਆਮ ਲੋਕਾਂ ਦਾ ਪੈਲੇਸ ਬਣੇਗਾ, ਆਮ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰੇਗਾ। ਸੋ ਜਿਹੜੇ ਲੋਕਾਂ ਨੂੰ ਕਈ ਵਾਰ ਬਦਲਾਅ ਦੀ ਡੈਫੀਨੇਸ਼ਨ ਸਮਝ ਨਹੀਂ ਆਉਂਦੀ, ਉਹਨਾਂ ਨੂੰ ਇਹ ਸਮਝਾ ਦਿਆ ਕਰੋ ਕਿ ਰੋਪੜ ਦਾ ਪੋਲੀਟੈਕਨਿਕ ਕਾਲਜ 14 ਸਾਲ ਤੋਂ ਬੰਦ ਪਿਆ ਸੀਗਾ, 14 ਸਾਲ ਤੋਂ। ਐਦਾਂ ਦੇ ਨੁਮਾਇੰਦੇ ਸੀਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਲਜ ਕੀ ਹੁੰਦੇ ਆ। ਅਨਪੜ੍ਹਤਾ ਦੀ ਵੀ ਹੱਦ ਹੁੰਦੀ ਹੈ। ਐਦਾਂ ਦੇ ਮੈਂ ਕਹਿੰਦਾ ਵੀ ਉਹ ਅਨਪੜ੍ਹ ਹੀ ਹੋਣੇ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਸਾਡੇ ਕਾਲਜ ਦਾ ਐਡਾ ਵੱਡਾ ਅਦਾਰਾ 14 ਸਾਲ ਤੋਂ ਬੰਦ ਪਿਆ, ਰੋਪੜ ਦਾ ਪੋਲੀਟੈਕਨਿਕ ਕਾਲਜ ਆ ਤੁਹਾਡੇ ਗੁਆਂਢ ਦੇ ਵਿੱਚ ਹੈ।
14 ਸਾਲ ਬਾਅਦ ਉਹ ਪੋਲੀਟੈਕਨਿਕ ਕਾਲਜ ਜਿਹੜਾ ਦੁਬਾਰੇ ਸ਼ੁਰੂ ਹੋਇਆ ਔਰ ਅੱਜ ਉਸ ਕਾਲਜ ਦੇ ਵਿੱਚ ਨਵੇਂ ਕੋਰਸ ਵੀ ਆਏ ਨੇ, ਨਵੀਆਂ ਟ੍ਰੇਡਾਂ ਵੀ ਆ ਗਈਆਂ, ਫਾਰਮੇਸੀ ਵੀ ਉਸ ਰੋਪੜ ਦੇ ਕਾਲਜ ਦੇ ਵਿੱਚ ਆ ਗਈ। ਸੋ ਕੰਮਾਂ ਦੀ ਲਿਸਟ ਬੜੀ ਲੰਬੀ ਹੈ। ਸਾਨੂੰ ਜਿਹੜੇ ਕੰਮ ਗਿਣਾਉਣ ਲਈ ਤੁਹਾਡੀ ਸਰਕਾਰ ਵੱਲੋਂ ਕੀਤੇ ਹੋਏ, ਇਹ ਕੋਈ ਮੇਰੇ ਵੱਲੋਂ ਕੀਤੇ ਕੰਮ ਨਹੀਂ ਹੈ, ਇਹ ਤੁਹਾਡੀ ਵੋਟ ਦੇ ਨਾਲ ਹੋਏ ਹੋਏ ਕੰਮ ਹੈ। ਇਹ ਤੁਹਾਡੀ ਵੋਟ ਦੇ ਨਾਲ ਕੀਤੇ ਹੋਏ ਕੰਮ ਗਿਣਾਉਣ ਲਈ ਸਾਨੂੰ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ, ਉਹ ਰੱਟਾ ਮਾਰਨਾ ਪੈਂਦਾ। ਕੰਮਾਂ ਦੀ ਲਿਸਟ ਬੜੀ ਲੰਬੀ ਹੈ। ਔਰ ਘਾੜ ਇਲਾਕੇ ਵਾਲਿਓ, ਤੁਹਾਡੇ ਜਿੰਨੇ ਕੰਮ ਸੀਗੇ, ਚਾਹੇ ਇੱਕ ਤੁਸੀਂ ਰੋਪੜ ਦੇ ਨਾਲ ਜੋੜਨ ਲਈ ਤੁਹਾਨੂੰ ਆਹ ਪੁਲ ਦੀ ਲੋੜ ਸੀਗੀ, ਦੂਜੇ ਪਾਸੇ ਤੁਹਾਡੀ ਮੰਗ ਸੀ ਵੀ ਹਿਮਾਚਲ ਪ੍ਰਦੇਸ਼ ਨਾਲ ਜੋੜ ਦਿਓ, ਬੱਦੀ ਦਾ ਏਰੀਆ ਨਾਲ ਲੱਗਦਾ, ਘਾੜ ਦੇ ਨਾਲਾਗੜ੍ਹ ਦਾ ਏਰੀਆ ਨਾਲ ਲੱਗਦਾ, ਪਰ 1 ਕਿਲੋ 2 ਕਿਲੋਮੀਟਰ ਦਾ ਰਸਤਾ ਕੋਈ ਸਰਕਾਰ ਪਿਛਲੀ ਬਣਾ ਨਹੀਂ ਸਕੀ ਤੁਹਾਨੂੰ ਹਿਮਾਚਲ ਪ੍ਰਦੇਸ਼ ਦੇ ਨਾਲ ਜੋੜਨ ਵਾਸਤੇ। ਅੱਜ ਜੇ ਤੁਹਾਡੀ ਸਰਕਾਰ ਆਈ ਹੈ ਤਾਂ ਉਹ ਰਸਤਾ ਵੀ 27 ਕਰੋੜ ਰੁਪਏ ਦੇ ਨਾਲ ਬਣ ਰਿਹਾ, ਜਿਹਦੇ ਨਾਲ ਇੱਕ ਪਾਸੇ ਘਾੜ ਇਲਾਕੇ ਨੂੰ ਹਿਮਾਚਲ ਪ੍ਰਦੇਸ਼ ਦੇ ਨਾਲ ਜੋੜਿਆ ਜਾ ਰਿਹਾ, ਦੂਜੇ ਪਾਸੇ ਜਿਹੜੀ ਚੰਡੀਗੜ੍ਹ ਨੂੰ ਘਾੜ ਦੀ ਅਪਰੋਚ ਹੈ ਉਹਨੂੰ ਡਬਲ ਕੀਤਾ ਜਾ ਰਿਹਾ। ਸੋ ਇਦਾਂ ਦਾ ਅੱਜ ਰੋਪੜ ਵਿਧਾਨ ਸਭਾ ਦੇ ਹਰ ਹਲਕੇ, ਹਰ ਪਿੰਡ ਦੇ ਵਿੱਚ ਗਰਾਊਂਡ ਸਟੇਡੀਅਮ ਬਣਾਏ ਜਾ ਰਹੇ ਹਨ। ਪਹਿਲਾਂ ਗਰਾਊਂਡਾਂ ਸਟੇਡੀਅਮਾਂ ਦੀ ਗਿਣਤੀ ਕਿਤੇ 5-10 ਤੋਂ ਉੱਪਰ ਨਹੀਂ ਟੱਪਦੀ ਹੁੰਦੀ ਸੀਗੀ। ਅੱਜ ਸਾਡੀ ਮੁਹਿੰਮ ਹੈ ਕਿ ਅਸੀਂ ਰੋਪੜ ਦੇ ਹਰ ਵਿਧਾਨ ਸਭਾ ਦੇ ਗਰਾਊਂਡ ਸਟੇਡੀਅਮ ਬਣਾਉਣਾ ਔਰ ਹਰ ਵਿਧਾਨ ਸਭਾ ਦੇ ਹਰ ਹਲਕੇ ਦੇ ਹਰ ਪਿੰਡ ਦੇ ਵਿੱਚ ਗਰਾਊਂਡ ਸਟੇਡੀਅਮ ਬਣਾਉਣ ਦਾ ਜਿਹੜਾ ਕੰਮ ਹੈ ਉਹ ਲਗਾਤਾਰ ਚੱਲ ਰਿਹਾ। ਅਸੀਂ ਆਪਣੇ ਇਸ ਟੀਚੇ ਨੂੰ ਜ਼ਰੂਰ ਹਾਸਲ ਕਰਾਂਗੇ ਕਿ ਅਸੀਂ ਹਰ ਪਿੰਡ ਦੇ ਵਿੱਚ ਗਰਾਊਂਡ ਸਟੇਡੀਅਮ ਬਣਾਉਣਾ, ਤਾਂ ਕਿ ਸਾਡੇ ਜਿਹੜੇ ਨੌਜਵਾਨ ਹੈ ਉਹ ਨਸ਼ਿਆਂ ਤੋਂ ਦੂਰ ਰਹਿਣ, ਉਹ ਖੇਡਾਂ ਦੇ ਨਾਲ ਜੁੜਨ, ਉਹ ਤੰਦਰੁਸਤ ਬਣਨ। ਸੋ ਅੱਜ ਰੋਪੜ ਸ਼ਹਿਰ ਦੇ ਹਰ ਗਲੀ ਮੁਹੱਲੇ ਦੇ ਵਿੱਚ, ਹਰ ਕਲੋਨੀ ਦੇ ਵਿੱਚ ਯੋਗਾ ਦੇ ਕੈਂਪ ਲਾਏ ਜਾ ਰਹੇ ਤਾਂ ਕਿ ਸਾਡੇ ਰੋਪੜ ਨਿਵਾਸੀ ਜਿਹੜੇ ਆ ਉਹ ਤੰਦਰੁਸਤ ਰਹਿਣ। ਇੱਕ ਗੱਲ ਰੋਪੜ ਵਾਲੇ ਜ਼ਰੂਰ ਦੱਸ ਦਿਓ ਬਈ, ਇਹ ਤੁਹਾਡੇ ਮੂੰਹੋਂ ਸੁਣਨੀ ਹੈ, ਸਾਰੇ ਇਲਾਕੇ ਨੂੰ ਪਤਾ ਹੋਣਾ, ਜਰਾ ਉੱਚੀ ਆਵਾਜ਼ 'ਚ ਦੱਸ ਦਿਓ ਬਈ ਰੋਪੜ ਦੀ ਬੋਟਿੰਗ ਕਿੰਨੇ ਸਾਲ ਤੋਂ ਬੰਦ ਪਈ ਸੀਗੀ? ਰੋਪੜ ਦੀ ਬੋਟਿੰਗ ਕਿੰਨੇ ਸਾਲ ਤੋਂ ਬੰਦ ਪਈ ਸੀ, ਪਤਾ ਕਿ ਨਹੀਂ ਪਤਾ? ਸੋ ਕਿਹੋ ਜਿਹੇ ਨਲਾਇਕ ਹੋਣੇ ਆ ਨੁਮਾਇੰਦੇ ਜਿਹੜੇ ਇੱਥੋਂ ਪਹਿਲਾਂ ਐਮਐਲਏ ਰਹੇ ਜਾਂ ਹਲਕਾ ਇੰਚਾਰਜ ਰਹੇ, ਜਿਹਨਾਂ ਨੂੰ ਦਿਖਿਆ ਨਹੀਂ ਕਿ ਸਾਡਾ ਰੋਪੜ ਰੂਪਨਗਰ ਉਹਦੀ ਬੋਟਿੰਗ ਜਿਹੜੀ ਆ ਉਹ ਬੰਦ ਪਈ ਹੈ। ਸਾਡੇ ਜੇ ਟੂਰਿਸਟ ਆਂਦਾ ਤਾਂ ਉਹਦਾ ਇੱਕੋ ਇੱਕ ਕਾਰਨ ਹੈ ਵੀ ਇੱਥੇ ਬੋਟਿੰਗ ਚੱਲਦੀ ਹੋਵੇ। ਜਿਹੜੇ ਜਿਸ ਜਿਸ ਕੰਮ ਤੇ ਕੋਈ ਪੈਸਾ ਨਹੀਂ ਲੱਗਣਾ, ਕਿੰਨੇ ਨਲਾਇਕ ਉਹ ਲੋਕ ਹੋਣੇ ਆ ਜਿਹੜੇ ਫ੍ਰੀ ਵਾਲਾ ਕੰਮ ਵੀ 15 ਸਾਲ ਨਹੀਂ ਕਰਾ ਸਕੇ। ਅੱਜ ਜੇ ਤੁਹਾਡੀ ਸਰਕਾਰ ਆਈ ਹੈ ਤਾਂ ਰੋਪੜ ਦਾ ਬੋਟ ਕਲੱਬ ਦੇਖ ਲਓ, ਪੂਰਾ ਹਰਿਆ ਭਰਿਆ। ਸੈਟਰਡੇ ਸੰਡੇ ਨੂੰ 500 ਟੂਰਿਸਟ ਉੱਥੇ ਰੋਜ਼ ਆਉਂਦਾ, 500 ਸ਼ਹਿਰ ਵਾਸੀ ਜਾਂ 500 ਬਾਹਰੋਂ ਆ ਕੇ ਲੋਕ ਉੱਥੇ ਬੋਟਿੰਗ ਕਰਦੇ ਨੇ, ਕਿਉਂਕਿ ਸਰਕਾਰ ਤੁਹਾਡੀ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਦਿਨੇਸ਼ ਚੱਢਾ ਜਿੰਦਾਬਾਦ!
ਬਾਕੀ ਕੰਮਾਂ ਕਾਰਾਂ ਦੀ ਗਿਣਤੀ ਮਿਣਤੀ ਕਰਦੇ ਰਵਾਂਗੇ, ਪਰ ਪਿਛਲੀਆਂ ਸਰਕਾਰਾਂ ਨੇ ਜੇ ਕੰਮਾਂ ਵੱਲ ਧਿਆਨ ਦਿੱਤਾ ਹੁੰਦਾ ਤਾਂ ਆਹ ਕੰਮ ਜਿਹੜੇ ਉਹ ਬਾਕੀ ਨਾ ਰਹਿੰਦੇ।
ਉਹਨਾਂ ਨੇ ਜ਼ਿਆਦਾ ਧਿਆਨ ਦਿੱਤਾ ਗੁੰਡਾ ਟੈਕਸ ਦੇ ਨਾਕਿਆਂ ਵੱਲ, ਉਹਨਾਂ ਨੇ ਜ਼ਿਆਦਾ ਧਿਆਨ ਦਿੱਤਾ ਚਿੱਟਾ ਵੇਚਣ ਵੱਲ। ਇਸੇ ਕਰਕੇ ਅੱਜ ਮੁੜ ਕੇ ਉਹ ਲੱਭਦੇ ਫਿਰਦੇ ਆ ਵੀ ਕਿਤੇ ਕੁਰਸੀ ਵੱਲ ਨੂੰ ਦੁਬਾਰੇ ਆਉਣ ਨੂੰ ਮੌਕਾ ਮਿਲ ਜਾਵੇ। ਪਰ ਮੈਨੂੰ ਪਤਾ ਵੀ ਤੁਸੀਂ ਇੰਨੇ ਕੁ ਤਗੜੇ ਆ ਵੀ ਇਹੋ ਜਿਹੇ ਬੇਈਮਾਨਾਂ ਨੂੰ ਕਦੇ ਕੁਰਸੀ ਦੇ ਨੇੜੇ ਨਹੀਂ ਆਉਣ ਦੋਗੇ। ਮੈਂ ਨਹੀਂ ਕਹਿੰਦਾ ਵੀ ਇੱਥੋਂ ਹਮੇਸ਼ਾ ਐਮਐਲਏ ਮੈਂ ਹੀ ਰਹਿਣਾ, ਐਮਐਲਏ ਜਿਹੜੇ ਆ ਉਹ ਸਮੇਂ-ਸਮੇਂ ਨਾਲ ਹੋਰ ਵੀ ਬਣਦੇ ਰਹਿਣੇ ਆ। ਪਰ ਇੱਕ ਚੀਜ਼ ਦਾ ਵਾਅਦਾ ਕਰਿਓ ਵੀ ਆਹ ਜਿਹੜਾ ਬੇਈਮਾਨ ਟੋਲਾ ਜਿਹੜਾ ਰੋਪੜ ਨੂੰ ਅੱਜ ਤੱਕ ਲੁੱਟਦਾ ਰਿਹਾ, ਜਿਹਨੇ ਕਦੇ ਰੋਪੜ ਦੇ ਕੰਮਾਂ ਦੀ ਗਿਣਤੀ ਨਹੀਂ ਕੀਤੀ, ਜਿਹਨੇ ਕਦੇ ਰੋਪੜ ਦੇ ਕੰਮਾਂ ਵੱਲ ਧਿਆਨ ਨਹੀਂ ਕੀਤਾ, ਸਿਰਫ ਇੱਥੇ ਗੁੰਡਾ ਟੈਕਸ ਦੇ ਨਾਕੇ ਲਾਉਣ ਤੱਕ ਸੀਮਿਤ ਰਿਹਾ, ਇਹੋ ਜਿਹੇ ਬੇਈਮਾਨਾਂ ਨੂੰ ਅਸੀਂ ਕਦੇ ਕੁਰਸੀ ਦੇ ਨੇੜੇ ਨਹੀਂ ਆਉਣ ਦੇਵਾਂਗੇ। ਔਰ ਇੱਥੇ ਜਿਹੜੀ ਤਾਕਤ ਹੈ, ਉਹ ਜੇ ਸੱਤਾ ਦੀ ਤਾਕਤ ਕਿਸੇ ਕੋਲ ਰਹੇਗੀ ਤਾਂ ਉਹ ਹਮੇਸ਼ਾ ਆਮ ਲੋਕਾਂ ਦੇ ਕੋਲ ਰਹੇਗੀ, ਆਮ ਆਦਮੀ ਦੇ ਕੋਲ ਰਹੇਗੀ, ਜਿਸ ਚੀਜ਼ ਦੀ ਸਾਡੀ ਮੁੱਖ ਲੜਾਈ ਸੀਗੀ। ਆ ਇੱਕ ਵਾਰ ਸੋਚ ਕੇ ਦੇਖ ਲਿਓ ਬਈ, ਮੈਂ ਹੁਣ ਨਾਂ ਤਾਂ ਨਹੀਂ ਲੈਣਾ ਵੀ ਜਿਹੜੇ ਇੱਥੋਂ ਵਜ਼ੀਰ ਵੀ ਰਹੇ ਆ, ਐਮਐਲਏ ਵੀ ਰਹੇ ਆ, ਹੋਰ ਤਾਂ ਹੋਰ ਜਿਹੜੇ ਹਾਰੇ ਤੇ ਹਲਕਾ ਇੰਚਾਰਜ ਵੀ ਰਹੇ ਆ, ਉਹਨਾਂ ਦੇ ਦੁਆਲੇ ਫੌਜ ਹੁੰਦੀ ਸੀਗੀ, ਕਿਤੇ ਵੀ ਕੋਈ ਰੋਪੜ ਵਾਲਾ ਨੇੜੇ ਨਾ ਲੱਗ ਜੇ, ਵੀ ਪਤਾ ਨਹੀਂ ਕਿਤੇ ਬੰਬ ਲਈ ਘੁੰਮਦੇ ਆ। ਅੱਜ ਜੇ ਅੱਜ ਐਮਐਲਏ ਤੁਸੀਂ ਆਪਣਾ ਬਣਾਇਆ, ਸਰਕਾਰ ਆਪਣੀ ਹੈ, ਤਾਂ ਅਸੀਂ ਆਮ ਤੌਰ ਤੇ ਵਿਚਰ ਰਹੇ ਹਾਂ। ਤੁਹਾਨੂੰ ਕੋਈ ਬੰਦੂਕਾਂ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ ਐਮਐਲਏ ਕੋਲ ਪੁੱਜਣ ਲਈ, ਜੇ ਕਰਨਾ ਪੈ ਰਿਹਾ ਤਾਂ ਦੱਸ ਦਿਓ। ਸੋ ਅੱਜ ਮੈਂ ਤੁਹਾਨੂੰ ਜਿੱਥੇ ਤੁਹਾਨੂੰ ਮੁਬਾਰਕਬਾਦ ਦਿੰਦਾ ਆ ਪੁਲ ਦੇ ਕੰਮ ਦੀ ਸ਼ੁਰੂਆਤ ਦੇ ਲਈ, ਔਰ ਮੈਂ ਸਾਰੇ ਅਧਿਕਾਰੀਆਂ ਨੂੰ ਬੇਨਤੀ ਕਰਦਾ ਕਿ ਪੂਰਾ ਕੁਆਲਿਟੀ ਚੈੱਕ ਇੱਥੇ ਤੁਸੀਂ ਵੀ ਰੱਖਣਾ ਔਰ ਤੁਹਾਡੇ ਨਾਲ ਨਾਲ, ਕਿਉਂਕਿ ਆਮ ਲੋਕਾਂ ਦੀ ਸਰਕਾਰ ਹੈ, ਇਹਨਾਂ ਕੋਲ ਵੀ ਪੂਰਾ ਅਧਿਕਾਰ ਹੈ, ਇਹ ਵੀ ਤੁਹਾਡੇ ਨਾਲ ਮਿਲ ਕੇ ਇਹ ਵੀ ਆਪਣਾ ਕੁਆਲਿਟੀ ਚੈੱਕ ਇੱਥੇ ਰੱਖਣਗੇ। ਤੁਹਾਨੂੰ ਮੈਂ ਬੇਨਤੀ ਕਰਦਾ, ਔਰ ਜਿਹੜੀ ਏਜੰਸੀ ਹੈ ਜਿਹੜੀ ਇਹ ਕੰਮ ਕਰ ਰਹੀ ਹੈ, 6 ਮਹੀਨੇ ਦਾ ਟਾਈਮ ਹੈ, ਸੋ ਇਹਨੂੰ ਬੇਨਤੀ ਹੈ ਵੀ 6 ਮਹੀਨੇ ਦੇ ਵਿੱਚ ਹੀ ਤੁਸੀਂ ਜ਼ਰੂਰ ਇਸ ਪੁਲ ਨੂੰ ਮੁਕੰਮਲ ਕਰ ਦਿਓ ਤਾਂ ਕਿ 6 ਮਹੀਨੇ ਸਾਡੇ ਲੋਕ ਨਵੇਂ ਪੁਲ ਤੋਂ ਇੱਥੋਂ ਲੰਘਣਾ ਸ਼ੁਰੂ ਕਰ ਦੇਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੀ ਗਰਮੀ ਦੇ ਵਿੱਚ ਇੱਥੇ ਪੁੱਜੇ ਆ ਇਸ ਪੁਲ ਦਾ ਕੰਮ ਸ਼ੁਰੂ ਕਰਾਉਣ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਸਾਰਿਆਂ ਨੇ ਜਾਣਾ, ਉੱਥੇ ਜਾ ਕੇ ਆਪਾਂ ਕੰਮ ਦੀ ਸ਼ੁਰੂਆਤ ਕਰਾਈਏ। ਆਓ ਜੀ ਸਭ ਨੂੰ।
ਫੋਨ ਕਿਹਦਾ ਇਹ? ਫੋਨ ਕਿਹਦਾ ਆਹ? ਜਿਹੜਾ ਮੇਰੇ ਕੋਲ ਵੀਡੀਓ ਬਣਾਈ ਜਾਂਦਾ।
ਮੁਬਾਰਕ।
ਵੀਡੀਓ ਵੀ ਫੋਟੋ ਵੀ। ਲੈ ਮੈਨੂੰ ਇਹ ਦੇ ਦੇ, ਨਹੀਂ ਲੈ ਫੜਾ ਦੇ।
ਗੌਰਵ ਦਾ ਦੇਈ ਨਾ ਕਹਿੰਦਾ
ਮੈਨੂੰ ਪਤਾ।
ਠੀਕ ਹੈ ਜੀ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਥੋੜਾ ਸਪੇਸ ਛੱਡੋ ਜੀ। ਸਾਰੇ ਆ ਜਾਓ।
ਅੱਜ ਕੋਈ ਨਾ ਕਰੋ, ਜਗ੍ਹਾ ਨਹੀਂ ਹੋਣੀ। ਉਹ ਚੱਡਾ ਸਾਹਿਬ ਨੂੰ ਲਾ ਲੈਣ ਦਿਓ। ਉਹਨਾਂ ਦੀ ਫੋਟੋ ਯਾਰ, ਉਹ ਮੇਨ ਬੰਦੇ ਜਿਹੜਾ ਲੈ ਕੇ ਆਏ ਸਾਰਾ ਕੁਝ। ਸਰ, ਮਾੜਾ ਜਿਹਾ ਕੈਮਰੇ ਵੱਲ ਦੇਖਿਓ ਜੀ। ਕਰੋ ਜੀ। ਰੈਡੀ ਬਾਈ ਸਾਰੇ, ਰੈਡੀ? Ready, ready.